ਦੇਸ਼ ਦੀ ਸਿਆਸਤ 'ਚ ਰਾਜਨੇਤਾਵਾਂ ਤੇ ਅਪਰਾਧ ਦਾ ਚੋਲੀ ਦਾਮਨ ਦਾ ਸਾਥ ਰਿਹਾ। ਦੇਸ਼ ਵਿੱਚ ਅਜਿਹੀ ਕੋਈ ਪਾਰਟੀ ਨਹੀਂ ਜੋ ਪੂਰੀ ਤਰ੍ਹਾਂ ਨਾਲ ਅਪਰਾਧ ਮੁਕਤ ਹੋਵੇ। ਇਹੀ ਵਜ੍ਹਾ ਕਿ ਰਾਜਨੀਤੀ ਦੇ ਅਪਰਾਧੀਕਰਨ ਦੇ ਮਾਮਲੇ 'ਚ ਆਪਣੇ ਫੈਸਲੇ 'ਚ ਭਲੇ ਹੀ ਸੁਪਰੀਮ ਕੋਰਟ ਨੇ ਦਾਗੀ ਸਾਂਸਦਾਂ, ਵਿਧਾਇਕਾਂ ਨੂੰ ਅਯੋਗ ਕਰਾਰ ਦੇਣ ਤੋਂ ਇਨਕਾਰ ਕਰ ਦਿੱਤਾ ਹੋਵੇ, ਪਰ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਹੁਣ ਸੰਸਦ ਵਿੱਚ ਇਸ ਸੰਬੰਧੀ ਕਾਨੂੰਨ ਬਣਾਏ ਜਾਣ ਦੀ ਲੋੜ ਹੈ। ਉੱਥੇ ਹੀ ਕੋਰਟ ਨੇ ਸਾਰੇ ਰਾਜਨੀਤਿਕ ਦਲਾਂ ਨੂੰ ਚੋਣ ਲੜ ਰਹੇ ਉਹਨਾਂ ਦੇ ਜਿਹੜੇ ਉਮੀਦਵਾਰਾਂ ਤੇ ਅਪਰਾਧਿਕ ਮਾਮਲੇ ਦਰਜ ਨੇ, ਉਹਨਾਂ ਦੀ ਜਾਣਕਾਰੀ ਵੈਬਸਾਈਟਾਂ, ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ 'ਚ ਜਨਤਕ ਕਰਨ ਦੇ ਨਿਰਦੇਸ਼ ਦਿੱਤੇ ਨੇ। ਦਰਅਸਲ ਏਡੀਆਰ ਨੇ ਰਿਪੋਰਟ ਜਾਰੀ ਕੀਤੀ ਹੈ, ਜਿਸ ਮੁਤਾਬਕ ਰਾਜ ਸਭਾ ਤੇ ਲੋਕ ਸਭਾ ਦੇ ਸਾਂਸਦਾਂ ਦੀ ਗਿਣਤੀ ਨੂੰ ਪੂਰਾ ਮਿਲਾ ਕੇ ਵੇਖਿਆ ਜਾਵੇ ਤਾਂ ਕਰੀਬ ਤੀਹ ਫੀਸਦ ਸਾਂਸਦ ਦਾਗੀ ਨੇ, ਜਿਨ੍ਹਾਂ ਵਿੱਚੋਂ ਸਤਾਰਾਂ ਫੀਸਦ ਸਾਂਸਦ ਖਿਲਾਫ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ। ਦੇਸ਼ 'ਚ ਚੋਣਾਂ ਤੇ ਉਸ ਨਾਲ ਸੰਬੰਧਿਤ ਇਕੱਠੇ ਕਰਨ ਵਾਲੀ ਏਡੀਆਰ ਦੀ ਰਿਪੋਰਟ 'ਚ ਸਾਂਸਦਾਂ ਤੇ ਪਾਰਟੀਵਾਰ ਸਿਆਸੀ ਆਗੂਆਂ ਦੇ ਕ੍ਰਿਮੀਨਲ ਰਿਕਾਰਡ ਦਾ ਪਿਉਰਾ ਦਿੱਤਾ ਗਿਆ ਹੈ। ਲੋਕ ਸਭਾ 'ਚ ਪੰਜ ਸੌ ਬਿਆਲੀ ਸਾਂਸਦਾਂ 'ਚੋਂ ਇੱਕ ਸੌ ਉਨਾਸੀ ਸਾਂਸਦਾਂ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ, ਜੋ ਕੁੱਲ ਗਿਣਤੀ ਦਾ ਤੇਤੀ ਫੀਸਦ ਹੈ। ਉੱਥੇ ਇੱਕ ਸੌ ਚੌਦਾਂ ਖਿਲਾਫ ਤਾਂ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ। ਠੀਕ ਇਸੇ ਤਰ੍ਹਾਂ ਰਾਜ ਸਭਾ ਦੇ ਦੋ ਸੌ ਅਠਾਈ ਸਾਂਸਦਾਂ 'ਚੋਂ ਇਕਵੰਜਾ ਸਾਂਸਦ ਖਿਲਾਫ ਕ੍ਰਿਮੀਨਲ ਕੇਸ ਦਰਜ ਨੇ, ਉੱਥੇ ਵੀਹ ਖਿਲਾਫ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ। ਤੇ ਜੇਕਰ ਦੋਵੇਂ ਸਦਨਾਂ ਨੂੰ ਮਿਲਾ ਕੇ ਵੇਖੀਏ ਤਾਂ ਸੱਤ ਸੌ ਸੱਤਰ ਸਾਂਸਦਾਂ 'ਚੋਂ ਦੋ ਸੌ ਤੀਹ ਦਾਗੀ ਨੇ, ਜੋ ਪੂਰੀ ਗਿਣਤੀ ਦਾ ਤੀਹ ਫੀਸਦ ਹੈ। ਸਿਆਸੀ ਪਾਰਟੀਆਂ ਦੀ ਤੁਲਨਾ ਕੀਤੀ ਜਾਵੇ ਤਾਂ bjp congress ਤੋਂ ਕਾਫੀ ਅੱਗੇ, ਯਾਨੀ ਕਿ congress ਦੇ ਮੁਕਾਬਲੇ bjp 'ਚ ਦਾਗੀ ਸਾਂਸਦਾਂ ਦੀ ਗਿਣਤੀ ਵੱਧ ਹੈ। bjp 'ਚ ਕਰੀਬ ਬੱਤੀ ਫੀਸਦ ਸਾਂਸਦਾਂ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ, ਉੱਥੇ congress ਦੇ ਸਾਂਸਦਾਂ ਖਿਲਾਫ ਪੰਦਰਾਂ ਫੀਸਦ ਅਪਰਾਧਿਕ ਮਾਮਲੇ ਦਰਜ ਨੇ। ਸ਼ਿਵ ਸੈਨਾ ਦੇ ਇੱਕੀ ਸਾਂਸਦਾਂ 'ਚੋਂ ਅਠਾਰਾਂ ਖਿਲਾਫ ਕ੍ਰਿਮੀਨਲ ਕੇਸ ਦਰਜ ਨੇ। ਕਤਲ, ਬਲਾਤਕਾਰ ਵਰਗੇ ਗੰਭੀਰ ਮਾਮਲੇ ਦਸ ਖਿਲਾਫ ਨੇ। ਜੇਕਰ ਫੀਸਦ ਦੀ ਗੱਲ ਕੀਤੀ ਜਾਵੇ ਤਾਂ ਸ਼ਿਵ ਸੈਨਾ ਦੇ ਛਿਆਸੀ ਫੀਸਦ ਸਾਂਸਦਾਂ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ। ਲੋਕ ਜਨਸ਼ਕਤੀ ਪਾਰਟੀ ਦੇ ਛੇ ਸਾਂਸਦਾਂ ਵਿੱਚੋਂ ਚਾਰ ਖਿਲਾਫ ਅਪਰਾਧਿਕ ਮਾਮਲੇ, ਜਿਨ੍ਹਾਂ ਵਿੱਚੋਂ ਤਿੰਨ ਖਿਲਾਫ ਸੰਗੀਨ ਅਪਰਾਧਿਕ ਮਾਮਲੇ ਦਰਜ ਨੇ। ਉੱਥੇ ਹੀ ਸਮਾਜਵਾਦੀ ਪਾਰਟੀ ਦੇ ਇੱਕੀ ਸਾਂਸਦਾਂ ਚੋਂ ਤਿੰਨ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ। ਆਮ ਆਦਮੀ ਪਾਰਟੀ ਵੀ ਦਾਗੀ ਨੇਤਾਵਾਂ ਤੋਂ ਪਰੇ ਨਹੀਂ ਹੈ। ਆਪ ਦੇ ਸੱਤ ਸਾਂਸਦਾਂ ਚੋਂ ਦੋ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਚੋਂ ਇੱਕ ਖਿਲਾਫ ਗੰਭੀਰ ਅਪਰਾਧਿਕ ਮਾਮਲਾ ਦਰਜ ਹੈ। ਨਿਤਿਸ਼ ਕੁਮਾਰ ਦੀ ਜੇਡੀਯੂ ਦੇ ਅੱਠ ਸਾਂਸਦਾਂ ਚੋਂ ਦੋ ਦੇ ਖਿਲਾਫ ਤੇ ਮਾਇਆਵਤੀ ਦੀ ਬਹੁਜਨ ਸਮਾਜ ਪਾਰਟੀ ਦੇ ਚਾਰ ਸਾਂਸਦਾਂ ਚੋਂ ਇੱਕ ਖਿਲਾਫ ਅਪਰਾਧਿਕ ਤੇ ਇੱਕ ਖਿਲਾਫ ਗੰਭੀਰ ਅਪਰਾਧਿਕ ਕੇਸ ਦਰਜ ਹੈ। ਪਾਰਟੀਆਂ ਦੇ ਵਿਧਾਇਕਾਂ ਦੀ ਗੱਲ ਕਰੀਏ ਤਾਂ ਇਸ ਵਿੱਚ ਵੀ bjp ਹੀ ਸਭ ਤੋਂ ਅੱਗੇ ਹੈ। bjp ਦੇ ਇੱਕ ਹਜ਼ਾਰ ਚਾਰ ਸੌ ਇਕਵੰਜਾ ਵਿਧਾਇਕਾਂ ਚੋਂ ਇਕੱਤੀ ਫੀਸਦ ਵਿਧਾਇਕਾਂ ਤੇ ਅਪਰਾਧਿਕ ਮਾਮਲੇ ਦਰਜ ਨੇ। ਉੱਥੇ ਹੀ congress ਦੇ ਸੱਤ ਸੌ ਤਿਹੱਤਰ ਵਿਧਾਇਕਾਂ ਚੋਂ ਛੱਬੀ ਫੀਸਦ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ।
ਮਹਿਲਾਵਾਂ ਖਿਲਾਫ ਅਪਰਾਧ, ਹੇਟ ਸਪੀਚ, ਕਿਡਨੈਪਿੰਗ, ਕਤਲ ਦੇ ਮਾਮਲੇ 'ਚ bjp ਦੇ ਸਾਂਸਦ ਤੇ ਵਿਧਾਇਕ ਹੀ ਇਸ ਵਿੱਚ ਅੱਗੇ ਨੇ ਤੇ ਦੂਜੇ ਨੰਬਰ ਤੇ congress ਹੈ। ਉਥੇ ਰਿਪੋਰਟ ਵਿੱਚ ਕਿਹਾ ਗਿਆ ਕਿ ਜਿਹੜੇ ਪੰਜ ਸੌ ਇੱਕੀ ਮੌਜੂਦਾ ਸਾਂਸਦਾਂ ਦੇ ਸਹੁੰ ਪੱਤਰਾਂ ਦਾ ਵਿਸ਼ਲੇਸ਼ਣ ਕੀਤਾ ਗਿਆ, ਉਹਨਾਂ 'ਚੋਂ ਚਾਰ ਸੌ ਤੀਹ ਕਰੋੜਪਤੀ ਨੇ, ਯਾਨੀ ਕਿ ਤਿਰਾਸੀ ਫੀਸਦ ਸਾਂਸਦ ਕਰੋੜਪਤੀ ਨੇ, ਜਿਨ੍ਹਾਂ 'ਚੋਂ bjp ਦੇ ਦੋ ਸੌ ਸਤਾਈ, congress ਦੇ ਸੈਂਤੀ ਤੇ ਅੰਨਾ ਦ੍ਰਮੁਕ ਦੇ ਉਨੱਤੀ ਸਾਂਸਦ ਨੇ। ਲੋਕ ਸਭਾ ਦੇ ਮੌਜੂਦਾ ਮੈਂਬਰਾਂ ਦੀ ਔਸਤ ਸੰਪਤੀ ਚੌਦਾਂ ਦਸ਼ਮਲਵ ਬਹੱਤਰ ਕਰੋੜ ਰੁਪਏ ਹੈ। ਏਡੀਆਰ ਦੀ ਰਿਪੋਰਟ 'ਚ ਕਿਹਾ ਗਿਆ ਕਿ ਮੌਜੂਦਾ ਬੱਤੀ ਸਾਂਸਦਾਂ ਨੇ ਆਪਣੇ ਕੋਲ ਪੰਜਾਹ ਕਰੋੜ ਤੋਂ ਵੱਧ ਦੀ ਜਾਇਦਾਦ ਘੋਸ਼ਿਤ ਕੀਤੀ ਹੈ, ਜਦਕਿ ਸਿਰਫ ਮੌਜੂਦਾ ਦੋ ਸਾਂਸਦਾਂ ਨੇ ਪੰਜ ਲੱਖ ਰੁਪਏ ਤੋਂ ਘੱਟ ਦੀ ਜਾਇਦਾਦ ਘੋਸ਼ਿਤ ਕੀਤੀ ਹੈ। ਹੁਣ ਇਸ ਲੋਕਤੰਤਰ ਨੂੰ ਗੁੰਡਾ ਤੰਤਰ ਕਿਹਾ ਜਾਵੇ ਤਾਂ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਜਿਸ ਸੰਸਦ ਦੀਆਂ ਪੌੜੀਆਂ ਨੂੰ ਮੱਥਾ ਟੇਕ ਕੇ ਮੋਦੀ ਨੇ ਬਤੌਰ pm ਸਿਆਸੀ ਪਾਰੀ ਦੀ ਸ਼ੁਰੂਆਤ ਕੀਤੀ ਸੀ, ਉੱਥੇ ਅੱਜ ਗੁੰਡਿਆਂ ਤੇ ਅਪਰਾਧੀਆਂ ਦੀ ਫੌਜ ਭਰੀ ਹੋਈ ਹੈ ਤੇ ਸਭ ਤੋਂ ਵੱਧ ਅਪਰਾਧਿਕ ਮਾਮਲੇ ਵੀ bjp ਦੇ ਸਾਂਸਦਾਂ ਤੇ ਹੀ ਦਰਜ ਨੇ। ਤੇ ਹੁਣ ਇਸ ਰਿਪੋਰਟ ਤੋਂ ਬਾਅਦ ਤਾਂ ਬਾਕੀ ਪਾਰਟੀਆਂ ਤਾਂ ਮੋਦੀ ਨੂੰ ਇਹੀ ਪੁੱਛਣਗੀਆਂ, how is the josh? Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।